ਭਾਜੀ ਪਹਿਲੀ ਵਾਰੀ ਨਾ ਇੱਥੇ ਆਇਆ ਤੇ ਉਹ ਉੱਥੇ ਸਟੇਜ ਲੱਗਦੀ ਹੁੰਦੀ ਸੀ ਤੇ ਮੈਂ ਬੱਸ 'ਚੋਂ ਉਤਰਿਆ, ਸਿੱਧਾ ਸਟੇਜ ਦੇ ਮਗਰ ਗਿਆ ਵੀ ਕਹਿੰਦੇ ਇੱਥੇ ਪੈਸੇ ਮਿਲਦੇ ਆ, ਪੈਸੇ ਵੇਖੋ ਕਿੱਥੇ ਕੌਣ ਦੇਣ ਡਿਆ ਵਾ ਤੇ ਪੈਸੇ ਲੱਭੀਏ ਪਹਿਲਾਂ। ਤੇ ਭਾਜੀ ਮੈਂ ਤਿੰਨ ਹਫ਼ਤੇ ਇਹੋ ਕੰਮ ਹੀ ਕੀਤਾ ਤੇ ਜਦੋਂ ਚੌਥੇ ਹਫ਼ਤੇ ਮੈਂ ਵੇਖਿਆ ਵੀ ਯਾਰ ਪੈਸਾ ਤੇ ਇੱਥੇ ਕੋਈ ਨਹੀਂ ਦਿੰਦਾ, ਲੋਕੀ ਐਵੇਂ ਝੂਠ ਹੀ ਬੋਲੀ ਜਾਂਦੇ ਆ। ਫਿਰ ਮੈਂ ਮਨ 'ਚ ਸੋਚਿਆ ਵੀ ਨਹੀਂ ਯਾਰ, ਇਹ ਜਿਹੜੇ ਬੰਦਾ ਚੰਗਾ ਵਾ, ਲੋਕੀ ਐਵੇਂ ਬਦਨਾਮ ਕਰੀ ਜਾਂਦੇ ਆ।
ब्रदर, आप बताएं, आपका नाम क्या है?
ਮੇਰਾ ਨਾਮ ਜਸਵੰਤ ਸਿੰਘ।
रहने वाले कहाँ के आप?
ਗੁਰਦਾਸਪੁਰ ਡਿਸਟ੍ਰਿਕਟ ਆ, ਪਿੰਡ ਖਾਨੋਵਾਲ ਬਟਾਲੇ।
आपकी उम्र इस वक्त कितनी है?
ਇਕਤਾਲੀ ਸਾਲ।
और पिछले छब्बीस साल से आप नशा कर रहे थे?
ਹਾਂਜੀ ਭਾਜੀ।
कौन कौन सा नशा कर, शुरुआत कैसे हुई नशे की आपके जीवन में?
ਮੈਂ ਭਾਜੀ ਪਹਿਲਾਂ ਤੋਂ ਸ਼ਰਾਬ ਪੀਂਦਾ ਸੀ। ਸ਼ਰਾਬ ਪੀ ਕੇ ਮਤਲਬ ਤਿੰਨ ਚਾਰ ਬੀੜੀਆਂ ਪੀਣੀਆਂ, ਬੀੜੀਆਂ ਪੀ ਕੇ ਤਮਾਕੂ ਖਾਣਾ, ਗੁਟਕੇ ਖਾਣੇ। ਉਦੋਂ ਬਾਅਦ ਮਤਲਬ ਨਸ਼ੇ 'ਚ ਟੱਲੀ ਰਹਿਣਾ, ਖੁੱਲ ਕੇ ਮਤਲਬ ਜਿੰਨਾ ਟੱਲੀ ਰਹਿਣਾ ਬਿਲਕੁਲ ਹੀ। ਦਿਨ ਰਾਤ ਸ਼ਰਾਬ ਪੀਣੀ, ਕੰਮ ਤੇ ਵੀ ਸ਼ਰਾਬ ਪੀ ਕੇ ਜਾਣਾ, ਮਨੇਰੇ ਚਾਰ ਵਜੇ ਉੱਠਣਾ ਤੇ ਜਾ ਕੇ ਸ਼ਰਾਬ ਪੀਣ ਹੀ ਜਾਣਾ, ਸ਼ਰਾਬ ਪੀ ਕੇ ਤੇ ਫੇਰ ਕੰਮ ਤੇ ਜਾਣਾ, ਰੋਟੀ ਨਹੀਂ ਖਾਣੀ, ਮਤਲਬ ਨਸ਼ੇ 'ਚ ਚੌਵੀ ਘੰਟੇ ਮਤਲਬ ਟੁੰਨ ਰਹਿਣਾ।
मतलब सुबह उठते ही नशा करना शुरू कर देते थे?
ਹਾਂਜੀ ਭਾਜੀ।
आप काम क्या करते थे उस वक्त?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਭਾਜੀ।
और जो पैसा कमाते थे उनमें से ज्यादातर नशे में ही जाता था?
ਹਾਂਜੀ ਭਾਜੀ।
तो परिवार वाले जानते थे नशे के बारे में?
ਹਾਂਜੀ ਭਾਜੀ।
क्या बोलते थे फिर?
ਭਾਜੀ ਉਹ ਮੈਨੂੰ ਕਹਿੰਦੇ ਸੀ ਵੀ ਮਤਲਬ ਬੱਚਿਆਂ ਵੱਲ ਖਿਆਲ ਰੱਖੋ, ਵੀ ਮਤਲਬ ਨਸ਼ਾ ਨਸ਼ਾ ਘੱਟ ਕਰੋ। ਤੇ ਪਰ ਜੀ ਉਹ ਭਾਜੀ ਨਸ਼ਾ ਕਰਨ ਤੋਂ ਪਹਿਲਾਂ ਬੱਚਿਆਂ ਵੱਲ ਘੱਟ ਖਿਆਲ ਤੇ ਨਸ਼ੇ ਵੱਲ ਜ਼ਿਆਦਾ ਹੁੰਦਾ ਸੀ।
लोग क्या बोलते थे आपकी ऐसी हालत को देख के?
ਲੋਕੀ ਭਾਜੀ ਇਹੋ ਕਹਿੰਦੇ ਸੀ ਵੀ ਬੱਚੇ ਰੁੱਲ ਜਾਣੇ ਆ, ਇਹਨੇ ਇਦਾਂ ਹੀ ਮਰ ਮੁੱਕ ਜਾਣਾ ਵਾ। ਤੇ ਗੱਲ ਉਹਨਾਂ ਦੀ ਸਹੀ ਵੀ ਸੀ ਵੀ ਮਤਲਬ ਜਦੋਂ ਨਸ਼ਾ ਹੀ ਜ਼ਿਆਦਾ ਕਰਨਾ ਵਾ ਤੇ ਫਿਰ ਇਹੋ ਗੱਲ ਕੰਮ ਹੀ ਹੋਣਾ ਸੀ।
तो आप उनकी बात को मान के नशा छोड़ देते, फिर क्यों नहीं छोड़ा नशा आपने?
ਭਾਜੀ ਉਹਨਾਂ ਦੀ ਗੱਲ ਤੇ ਨਹੀਂ ਮੈਂ ਮੰਨਦਾ। ਜਦੋਂ ਮਤਲਬ ਮਨੇਰੇ ਮੈਂ ਉੱਠਦਾ ਤੇ ਇਦਾਂ ਜੀ ਕਰਦਾ ਸੀ ਵੀ ਨਸ਼ਾ ਨਾ ਕਰਾਂ ਤੇ ਮੈਂ ਮਰ ਜਾਂ, ਵੀ ਮ- ਵੀ ਮੈਂ ਬੱਚੇ ਆਪੇ ਜਿੱਦਾਂ ਮਾੜੇ ਚੰਗੇ ਪਲ ਜਾਣਗੇ।
हम्म हम्म
ਤੇ ਫਿਰ ਸ- ਦਿਮਾਗ 'ਚ ਆਉਣਾ ਵੀ ਨਹੀਂ ਯਾਰ, ਪਹਿਲਾਂ ਪੈਗ ਲਾਈਏ, ਫੇਰ ਵੇਖਨੇ ਆ ਕੀ ਕਰਨਾ। ਫਿਰ
मतलब छोड़ने की कोशिश करते रहे नशा, लेकिन निकल नहीं पा रहे थे उन चीजों से।
ਹਾਂਜੀ ਭਾਜੀ। ਹਾਂਜੀ ਭਾਜੀ।
और आपने उम्मीद बाद में पूरी तरह से छोड़ दी थी कि नशा नहीं छूट सकता मुझसे।
ਹਾਂਜੀ ਭਾਜੀ, ਲੋਕੀ ਤੇ ਅਜੇ ਵੀ ਕਹਿੰਦੇ ਆ, ਲੋਕੀ ਤੇ ਮੈਨੂੰ ਪੰਜ ਸਾਲ ਹੋ ਗਏ ਨਸ਼ਾ ਛੱਡਣ ਨੂੰ, ਅਜੇ ਵੀ ਕਹਿੰਦੇ ਆ ਵੀ ਸ਼ਰਾਬ ਉਹ ਪੀਂਦਾ ਜਿਹ ਚੋਂ ਸਮੈਲ ਨਹੀਂ ਆਉਂਦੀ। ਲੋਕੀ ਅਜੇ ਵੀ ਕਹਿੰਦੇ ਆ।
और आप जब चर्च में आना जब आपने शुरू किया, परमेश्वर के दास को टीचिंग को स्पेशल आपने ग्रहण किया, तो उसके बाद से आप नशों से पूरी तरह से आजाद हैं?
ਹਾਂਜੀ। ਹਾਂਜੀ ਭਾਜੀ।
आज कि, कितने साल हो चुके हैं आज कि आप नशे से आजाद हैं?
ਭਾਜੀ ਮੈਨੂੰ ਨਾ ਮ, ਮੈਂ ਜਦੋਂ ਮਤਲਬ ਇੱਥੇ ਸਟਾਰਟਿੰਗ ਕੰਮ ਕੀਤਾ ਨਾ, ਮੈਂ ਇੱਕ ਭਾਜੀ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ। ਮਤਲਬ ਲੋਕੀ ਕਹਿੰਦੇ ਆ ਵੀ ਸਾਡੇ ਫਾਦਰ ਸਾਹਿਬ ਜਿਹੜੇ ਲੋਕਾਂ ਨੂੰ ਪੈਸੇ ਦਿੰਦੇ ਆ, ਧਰਮ ਪਰਿਵਰਤਨ ਕਰਾਉਂਦੇ ਆ। ਉਹ ਮਤਲਬ ਮੇਰੀ ਗੱਲ ਹੁਣ ਸਾ ਧਿਆਨ ਨਾਲ ਸੁਣਨਾ ਜਿਹਨਾਂ ਆਨਲਾਈਨ ਵੀ ਬੈਠੇ ਆ। ਮੈਂ ਜਦੋਂ ਭਾਜੀ ਪਹਿਲੀ ਵਾਰੀ ਨਾ ਇੱਥੇ ਆਇਆ ਤੇ ਉਹ ਉੱਥੇ ਸਟੇਜ ਲੱਗਦੀ ਹੁੰਦੀ ਸੀ ਤੇ ਮੈਂ ਬੱਸ 'ਚੋਂ ਉਤਰਿਆ, ਸਿੱਧਾ ਸਟੇਜ ਦੇ ਮਗਰ ਗਿਆ ਵੀ ਕਹਿੰਦੇ ਇੱਥੇ ਪੈਸੇ ਮਿਲਦੇ ਆ, ਪੈਸੇ ਵੇਖੋ ਕਿੱਥੇ ਕੌਣ ਦੇਣ ਡਿਆ ਵਾ ਤੇ ਪੈਸੇ ਲੱਭੀਏ ਪਹਿਲਾਂ। ਤੇ ਭਾਜੀ ਮੈਂ ਤਿੰਨ ਹਫ਼ਤੇ ਇਹੋ ਕੰਮ ਹੀ ਕੀਤਾ ਤੇ ਜਦੋਂ ਚੌਥੇ ਹਫ਼ਤੇ ਮੈਂ ਵੇਖਿਆ ਵੀ ਯਾਰ ਪੈਸਾ ਤੇ ਇੱਥੇ ਕੋਈ ਨਹੀਂ ਦਿੰਦਾ, ਲੋਕੀ ਐਵੇਂ ਝੂਠ ਹੀ ਬੋਲੀ ਜਾਂਦੇ ਆ।
ਫਿਰ ਮੈਂ ਮਨ 'ਚ ਸੋਚਿਆ ਵੀ ਨਹੀਂ ਯਾਰ, ਇਹ ਜਿਹੜੇ ਬੰਦਾ ਚੰਗਾ ਵਾ, ਲੋਕੀ ਐਵੇਂ ਬਦਨਾਮ ਕਰੀ ਜਾਂਦੇ ਆ। ਫਿਰ ਮੈਂ ਆਪਣੀ ਵੱਡੀ ਬੇਟੀ ਨੂੰ ਆਖਿਆ, ਮੈਂ ਕਿਹਾ ਪੁੱਤ, ਮੈਨੂੰ ਇੰਨਾ ਨਹੀਂ ਪਤਾ ਅੰਕਲ ਨਰੂਲਾ ਜੀ ਆ। ਮੈਂ ਕਹਿੰਦਾ ਨਾ ਅੰਕਲ ਨਰੂਲਾ ਵਾ। ਤੇ ਉਹ ਸਵੇਰੇ ਸਵੇਰੇ ਨਾ ਮੈਂ ਭਾਜੀ ਸ਼ਰਾਬ ਪੀਣ ਚੱਲਿਆ। ਚਾਰ ਵਜੇ ਜਦੋਂ ਸ਼ਰਾਬ ਪੀ ਕੇ ਆਇਆ ਤੇ ਆਉਂਦਾ ਨਾ ਜੀਵਨ ਦੀਆਂ ਗੱਲਾਂ ਪਾਪਾ ਦਾ ਪ੍ਰੋਗਰਾਮ ਆਉਂਦਾ ਹੁੰਦਾ ਸੀ, ਤੇ ਉਹ ਸਾਹਮਣੇ ਜਦੋਂ ਮੇਰੇ ਆਇਆ ਤੇ ਮੈਂ ਆਪਣੀ ਬੇਟੀ ਨੂੰ ਆਖਿਆ, ਨਹੀਂ ਪੁੱਤ, ਕੋਈ ਗੱਲ ਇਹ 'ਚ ਹੈਗੀ ਆ ਜਿਹੜੀ ਇੰਨੀ ਦੁਨੀਆ ਆਉਂਦੀ ਆ, ਨਹੀਂ ਤੇ ਲੋਕੀ ਬੇਵਕੂਫ ਥੋੜਾ ਵਾ।
हम्म
ਉਹ ਕਹਿੰਦੇ ਵੀ ਨਹੀਂ ਪਾਪਾ, ਫੇਕ ਵਾ, ਲੋਕੀ ਤੇ ਐਵੇਂ ਸ਼ਦਾਈ ਆ ਜਿਹੜੇ ਤੁਰੇ ਆਉਂਦੇ ਆ। ਮੈਂ ਕਿਹਾ ਨਹੀਂ ਪੁੱਤ, ਕੋਈ ਗੱਲ ਹੈਗੀ। ਮੈਂ ਸ਼ਾਮਾਂ ਨੂੰ ਸ਼ਰਾਬ ਬੜੀ ਪੀਤੀ ਤੇ ਮੈਂ ਨਾ ਇੱਥੇ ਇੱਕ ਭਾਜੀ ਸਾਡੇ ਭਾਗਵਾਲ, ਉਹ ਵੀ ਪਹਿਲਾਂ ਅਮਲੀ ਹੁੰਦਾ ਸੀ ਮੇਰੇ ਵਾਂਗੂ, ਉਹਨੇ ਨਸ਼ੇ ਛੱਡ ਕੇ ਤੇ ਹੁਣ ਇੱਥੇ ਆਉਣ ਪਿਆ। ਮੈਂ ਰਾਜ ਮਿਸਤਰੀ ਹਾਂ, ਉਹ ਜਾਲ ਬੰਨ੍ਹਦਾ ਸੀ। ਹੁਣ ਉਹ ਵੀ ਵਲੰਟੀਅਰ ਆ ਤੇ ਮੈਂ ਵੀ ਵਲੰਟੀਅਰ ਆ। ਉਹ ਕੀ ਹੋਇਆ ਵੀ ਮੈਂ ਨਾ ਸ਼ਰਾਬ ਬੜੀ ਭਾਜੀ ਪੀਤੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਤੂੰ ਕਹਿੰਦਾ ਆ ਵੀ ਉਹਦਾ ਅੰਕਲ ਨਰੂਲਾ ਵਿੱਚੋਂ ਹੀ ਆਵਾਜ਼ ਮਾਰ ਕੇ ਕਹਿ ਦਿੰਦਾ ਵੀ ਫਲਾਣਾ ਬੰਦਾ ਨਸ਼ਾ ਕਰਦਾ, ਇਹ ਗੱਲ ਸੱਚ ਆ? ਉਹ ਆਂਦਾ ਇੱਕ ਵਾਰੀ ਜਾ ਕੇ ਤੇ ਵੇਖ। ਮੈਂ ਕਿਹਾ ਯਾਰ ਜਾਣਾ ਚਾਹੀਦਾ, ਜਾ ਕੇ ਵੇਖੀਏ ਸਹੀ ਭਲਾ। ਜਦੋਂ ਵੇਖਿਆ ਤੇ ਇੱਥੇ ਆਣ ਕੇ ਮੈਂ ਤੁਹਾਨੂੰ ਦੱਸਿਆ ਸਟੇਜ ਤੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਨਹੀਂ ਕੋਈ ਗੱਲ ਬਣੀ। ਫਿਰ ਮੈਨੂੰ ਨਾ ਇੱਕ ਦਿਨ ਉਹਨੇ ਰਾਤ ਫੋਨ ਕੀਤਾ, ਸ਼ੁੱਕਰਵਾਰ ਦਾ ਦਿਨ ਸੀ, ਕਹਿੰਦਾ ਭਾਈਆ ਮਤਲਬ ਜਾਣਾ ਹੀ ਉਹ ਸੇਵਾ ਤੇ, ਖਾਮਰੇ ਸੇਵਾ ਲੱਗੀ ਆ। ਮੈਂ ਕਿਹਾ ਕਾਹਦੀ? ਕਹਿੰਦਾ ਯਾਰ ਲੈਟਰੀਆਂ ਅੱਗੇ ਫਰਸ਼ ਪੈਣਾ ਵਾ, ਜਦੋਂ ਲੈਟਰੀਆਂ ਇੱਥੇ ਹੁੰਦੀਆਂ ਸੀ। ਮੈਂ ਕਿਹਾ ਠੀਕ ਆ ਜੀ। ਮੈਂ ਮਨੇਰੇ ਦੋ ਵਜੇ ਉੱਠਿਆ, ਮੋਟਰਸਾਈਕਲ ਫੜਿਆ, ਬਟਾਲੇ ਆਇਆ। ਮੈਂ ਕਿਹਾ ਯਾਰ ਤੇਰਾ ਤੇ ਬੰਦਾ ਕੋਈ ਨਹੀਂ, ਤੂੰ ਤੇ ਨਾ ਦਸ ਬੰਦੇ ਜਾਣੇ ਆ। ਆਂਦਾ ਵਾਪਸ ਆ ਜਾ, ਉਹ ਬੰਦੇ ਮੁੱਕਰ ਗਏ ਆ। ਮੈਂ ਕਿਹਾ ਮੈਂ ਯਿਸੂ ਦੇ ਨਾਂ ਤੇ ਇਕੱਲੇ ਨਹੀਂ ਚੱਲ ਜਾਣਾ। ਮੈਂ ਮੋਟਰਸਾਈਕਲ ਜਿਉਂ ਖਿੱਚਿਆ, ਮੈਨੂੰ ਗੱਗੜ ਭਾਣੇ ਲਾਗੇ ਆਣ ਕੇ ਡਰ ਜਿਹਾ ਆਇਆ ਤੇ ਮੈਨੂੰ ਯਿਸੂ ਦਾ ਗੀਤ ਆ ਗਿਆ ਵੀ ਯਿਸੂ ਤੇਰੇ ਨਾਲ ਨਾਲ ਰਹਿੰਦਾ। ਮੈਂ ਗੀਤ ਬੋਲਦਾ ਜਿਉਂ ਰੇਸ ਦਿੱਤੀ ਆ, ਜੰਗਲ ਜਿਹਾ ਖਿੱਚਤਾ, ਅੱਗੇ ਰਈਏ ਮੋੜ ਤੇ ਆ ਤੇ ਲਾਈਟਾਂ ਜਗਣ ਡੀਆਂ ਸੀ। ਮੈਂ ਇੱਥੇ ਆ ਗਿਆ, ਆਣ ਕੇ ਕੰਮ ਚਾਲੂ ਕਰਤਾ। ਭਾਜੀ ਉਹ ਮੇਰੇ ਲਈ ਉਹ ਦਿਨ ਹੀ, ਪਹਿਲਾ ਦਿਨ ਹੀ ਜਿੱਦਣ ਮੈਂ ਸ਼ਰਾਬ ਨਹੀਂ ਪੀਤੀ। ਰਾਤ ਸਾਢੇ ਪੰਜ ਵਜੇ ਦਾ ਟਾਈਮ, ਧਿਆਨ ਨਾਲ ਸੁਣ ਲਿਓ ਮੇਰੇ ਭੈਣ ਤੇ ਭਰਾਓ, ਸਾਢੇ ਪੰਜ ਵਜੇ ਦਾ ਟਾਈਮ, ਆਪਣੀ ਚਰਚ ਦਾ ਜਿਹੜਾ ਜਰਮਨ ਸ਼ੈਫਰਡ ਕੁੱਤਾ ਵਾ ਉਹ ਇਧਰੋਂ ਨਿਕਲਿਆ ਤੇ ਮੈਂ ਭੱਜ ਕੇ ਉਹਨੂੰ ਵੇਖਣ ਲੱਗਾ ਤੇ ਉਹਦੇ ਮਗਰ ਪਾਪਾ ਜੀ। ਪਾਪਾ ਜੀ ਨੇ ਟੀ-ਸ਼ਰਟ ਪਾਈ, ਲੋਅਰ ਪਾਇਆ ਤੇ ਮੈਂ ਇੱਕ ਵਾਰੀ ਤੇ ਮੇਰੀਆਂ ਅੱਖਾਂ 'ਚ ਅੱਥਰੂ ਆ ਗਏ। ਮੈਂ ਫੇਰ ਪੂੰਝ ਪਾਂਝ ਕੇ ਵੇਖਿਆ, ਮੈਂ ਯਾਰ ਬੰਦਾ ਤੇ ਵੇਖੋ ਕੀ ਆ। ਜਦੋਂ ਮੈਂ ਵੇਖਿਆ ਤੇ ਪਾਪਾ ਜੀ ਵੱਲ ਵੇਖ ਕੇ ਤੇ ਮੇਰਾ ਰੂਹ ਖੁਸ਼ ਹੋ ਗਿਆ ਵੀ ਜਿੱਦਾਂ ਮੈਂ ਕਿਹਾ ਵੀ ਯਾਰ, ਉਹ ਪਹਿਲੀ ਰਾਤ ਜਿਹੜੀ ਮੈਂ ਸ਼ਰਾਬ ਨਹੀਂ ਪੀਤੀ, ਪਾਪਾ ਜੀ ਨੇ ਮੈਨੂੰ ਪੁੱਛਿਆ, ਬੇਟਾ ਤੂੰ ਕੱਲਾ ਲੱਗਾ, ਹੋਰ ਮਿਸਤਰੀ ਨਹੀਂ? ਮੈਂ ਕਿਹਾ ਪਾਪਾ ਜੀ ਸਾਰੇ ਰਾਤ ਦਿਨ ਕੀਤਾ, ਉਹ ਚਲ ਗਏ ਆ, ਮੈਂ ਕੱਲਾ ਹੀ ਆ, ਪਰਵਾਹ ਨਾ ਕਰੋ, ਸਵੇਰੇ ਐਤਵਾਰ ਆ, ਮੈਂ ਰਾਤ ਹੀ ਫਰਸ਼ ਪਾਉਂਗਾ। ਮੈਂ ਰਾਤ ਬਾਰਾਂ ਵਜੇ ਫਰਸ਼ ਪਾ ਕੇ ਇੱਥੇ ਇੱਕ ਹੱਦ ਦਿਲਬਾਗ ਭਾਜੀ, ਉਹ ਸ਼ਰੀਏ ਦਾ ਕੰਮ ਕਰਦੇ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਮੈਨੂੰ ਰਾਤ ਰਹਿਣ ਲਈ ਜਗ੍ਹਾ ਦੇ ਦਿਓ। ਉਹ ਆਂਦੇ ਜਗ੍ਹਾ ਤੇਰੀ, ਜਿੱਥੇ ਮਰਜ਼ੀ ਸੌਂ। ਰਾਤ ਰੋਟੀ ਪਾਣੀ ਖਾਧਾ, ਸਵੇਰੇ ਐਤਵਾਰ ਹੀ ਨੌ ਦਸ ਵਜੇ ਮੈਂ ਉੱਠਿਆ ਟੌਰ ਨਾਲ, ਮੈਨੂੰ ਕੋਈ ਟੋਟ ਨਹੀਂ ਲੱਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਸੋਚਿਆ ਕੋਈ ਗੱਲ ਨਹੀਂ। ਫਿਰ ਭਾਜੀ, ਮੈਂ ਜਾ ਕੇ ਤਿੰਨ ਦਿਨ ਸ਼ਰਾਬ ਪੀਣ ਗਿਆ, ਤਿੰਨ ਹਫ਼ਤੇ ਪੀਣ ਗਿਆ ਸ਼ਰਾਬ। ਜਿਹਦੇ ਕੋਲ ਮੈਂ ਸ਼ਰਾਬ ਪੀਣਾ, ਉਹ ਵੀ ਕ੍ਰਿਸਚਨ ਸੀ। ਉਹਨੂੰ ਮੈਂ ਕਿਹਾ, ਭਾ, ਅੱਜ ਪੈਸੇ ਜਿੰਨੇ ਬਣਦੇ ਲੱਲਾ, ਜਿੰਨੇ ਤੇਰੇ ਪਿਛਲੇ ਰਹਿੰਦੇ ਆ। ਆਂਦਾ ਦੋ ਸੌ ਸੱਤਰ ਆ। ਮੈਂ ਕਿਹਾ, ਚੁੱਕ, ਕੱਲ ਨੂੰ ਮੈਂ ਨਹੀਂ ਤੇਰੇ ਕੋਲ ਆਉਣਾ। ਆਂਦਾ, ਕੀ ਗੱਲ? ਮੈਂ ਕਿਹਾ, ਮੈਂ ਬਪਤਿਸਮਾ ਲੈਣ ਲੱਗਾ। ਉਹ ਮੈਨੂੰ ਕਹਿੰਦਾ, ਬੱਲੇ ਓਏ ਸ਼ੇਰਾ, ਆ ਪਿਛਲੇ ਪੈਸੇ ਦੇ ਦੇ, ਅੱਜ ਫ੍ਰੀ ਹੋ। ਮੈਂ ਦੋ
तारीफ करें पहले जोर से तालियों के साथ, ऊंची आवाज से HALLELUJAH। आज अभी कितने साल हो चुके कि कोई नशा नहीं किया?
ਮੈਂ ਭਾਜੀ ਦੋ ਭਾਜੀ ਮੈਂ ਦੋ ਹਜ਼ਾਰ ਮਤਲਬ ਲਾ ਲਓ ਮੰਨ ਕੇ ਉੱਨੀ ਦਾ ਹੋਣ ਲੱਗਾ, ਉਦੋਂ ਬਪਤਿਸਮਾ ਲੈ ਲਿਆ। ਉਦੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕੀਤਾ। ਮਤਲਬ ਮੇਰੇ ਕੋਲ ਸਾਈਕਲ ਦੀ ਔਕਾਤ ਨਹੀਂ ਸੀ, ਇਸ ਵੇਲੇ ਸਵਿਫਟ ਗੱਡੀ ਨਾਲ ਪ੍ਰਭੂ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸਵਿਫਟ ਗੱਡੀ ਲੈ ਕੇ ਆਇਆ ਜੇ।
Thank you Jesus.
ਅੱਜ ਮੈਨੂੰ ਸਵਿਫਟ ਗੱਡੀ, ਯਿਸੂ ਕਹਿੰਦੇ ਨਾਲ ਨਾਲ ਰਹਿੰਦਾ ਵਾ। ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਜ- ਗੱਡੀ ਦੇਤੀ ਯਿਸੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸਵਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ। ਇਹ ਮੇਰੇ ਭੈਣ ਤੇ ਭਰਾਓ।
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
HALLELUJAH। कितनों को समझ आई कि परमेश्वर किस तरह से काम करता है? वो आपकी जात धर्म चेंज करने के लिए नहीं, वो आपका जीवन चेंज करने के लिए है। आज बड़े बदलाव को आप लेके वापिस जाएंगे यीशु मसीह के सामर्थी नाम में।
ਹਾਲੇਲੂਇਆ।
ऊंची आवाज में HALLELUJAH।
ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਲਹੂ ਨਾਲ ਆਪਣੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਯਿਸੂ ਨਾਲ ਆਪਣੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।